ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਮੇਰਾ ਨਾਮ ਰਿੰਪਲ ਕੈਂਥ ਹੈਗਾ। ਮੈਂ ਜਬਲਪੁਰ ਤੋਂ, ਮੱਧ ਪ੍ਰਦੇਸ਼ ਤੋਂ ਇੱਥੇ ਆਪਣਾ ਟਰਾਂਸਫਰ ਹੋਈ ਹੈਗੀ ਆ, ਮਤਲਬ ਟਰਾਂਸਫਰ ਨਹੀਂ ਬੋਲ ਸਕਦੇ ਆਪਾਂ, ਸ਼ਿਫਟ ਹੋਈ ਹੋਈ ਆ ਇੱਧਰ ਮੋਹਾਲੀ ਖਰੜ ਦੇ ਵਿੱਚ ਹੋਈ ਹੋਈ ਆ। ਤੇ ਇੱਥੇ ਮੈਨੂੰ ਸੀ ਕਿ ਮੈਂ ਕੀ ਕੰਮ ਕਰਾਂ, ਔਰ ਮੈਂ ਨਾ ਸੀ ਕਿ ਇੱਥੇ ਜਿਹੜੀ ਵੀ ਜੌਬ ਵਗੈਰਾ ਜੌਬ ਵਗੈਰਾ 'ਚ ਇੰਨਾ ਪੈਸਾ ਨਹੀਂ ਦੇਖਿਆ ਮੈਂ। ਤੇ ਫਿਰ ਮੈਨੂੰ ਸੀ ਕਿ ਮੈਂ ਖੁਦ ਦਾ ਕੁਛ ਨਾ ਕੁਛ ਅਰਨਿੰਗ ਕਰਨਾ ਹੈਗਾ, ਕਿਉਂਕਿ ਮੈਂ ਫ੍ਰੀ ਨਹੀਂ ਰਹਿ ਸਕਦੀ ਹੈਗੀ। ਮੈਂ ਇਹੋ ਜਿਹੀ ਲੇਡੀ ਆ ਕਿ ਜਿਹੜੀ ਫ੍ਰੀ ਬਿਲਕੁਲ ਹੀ ਨਹੀਂ ਰਹਿ ਸਕਦੀ। ਘਰੇ ਕੋਈ ਕੰਮ ਨਹੀਂ ਤੇ ਆਪਣੀ ਅਲਮਾਰੀ ਹੀ ਸਾਫ਼ ਕਰਨ ਲੱਗ ਜਾਂਦੀ ਹੈਗੀ ਆ। ਤੇ ਇਸ ਕਰਕੇ ਫਿਰ ਮੈਂ ਸੋਚਿਆ ਮੈਂ ਕੁਛ ਨਾ ਕੁਛ ਕਰਨਾ ਹੈਗਾ। ਤੇ ਮੈਨੂੰ ਖਾਣਾ ਬਣਾਉਣ ਦਾ ਬਹੁਤ ਸ਼ੌਕ ਸੀ, ਮੈਨੂੰ ਸੀ ਕਿ ਨਵੀਆਂ ਨਵੀਆਂ ਚੀਜ਼ਾਂ ਬਣਾਉਣ ਦਾ, ਤੇ ਮੈਂ ਸਟਾਰਟ ਕੀਤਾ ਆਪਣਾ ਸਪਾਇਰਲ ਪੋਟੈਟੋ ਦਾ ਕੰਮ ਕਰਨਾ। ਸਪਾਇਰਲ ਪੋਟੈਟੋ ਬਣਾਉਣਾ ਸਟਾਰਟ ਕੀਤਾ। ਅੱਜ ਤੋਂ ਤਿੰਨ ਸਾਲ ਪਹਿਲਾਂ ਤੋਂ ਮੈਂ ਕੰਮ ਸਟਾਰਟ ਕੀਤਾ ਹੈਗਾ ਸਪਾਇਰਲ ਪੋਟੈਟੋ ਦਾ। ਮੈਂ ਆਪਣੀ ਸਟਾਲ ਜਿਹੜੀ ਹੈ, ਤੁਸੀਂ ਬਿਲੀਵ ਨਹੀਂ ਕਰੋਗੇ, ਆਪਣੀ ਕਾਰ ਦੇ ਉੱਤੇ ਖੁਦ ਹੀ ਸੈਟਅਪ ਲੈ ਕੇ ਜਾਂਦੀ ਹੁੰਦੀ ਸੀ, ਰੋਡ ਦੇ ਉੱਤੇ ਲਗਾਉਂਦੀ ਸੀ। ਫਸਟ ਡੇ ਮੇਰੇ ਅਠਾਰਾਂ ਸਪਾਇਰਲ ਗਏ ਸੀ। ਉਦੋਂ ਤੋਂ ਮੈਨੂੰ ਮੋਟੀਵੇਸ਼ਨ ਆ ਗਿਆ ਕਿ ਨਹੀਂ ਯਾਰ, ਮੈਂ ਕਰ ਸਕਦੀ ਹੈਗੀ ਆ, ਮੈਂ ਬਹੁਤ ਅੱਛਾ ਅਰਨਿੰਗ ਕਰ ਸਕਦੀ ਹੈਗੀ ਆ। ਫਿਰ ਮੈਂ ਉਦੋਂ ਦੀ ਆਪਣੀ ਜਰਨੀ ਸਟਾਰਟ ਕੀਤੀ ਹੈਗੀ ਹੈ ਤੇ ਮੇਰੇ ਸਪਾਇਰਲ ਪੋਟੈਟੋ ਮੈਨੂੰ ਲੱਗਦਾ ਅੱਜ ਚੰਡੀਗੜ੍ਹ, ਮੋਹਾਲੀ, ਖਰੜ ਦੇ ਵਿੱਚ ਫੇਮਸ ਹੋ ਚੁੱਕੇ ਨੇ। ਤੁਸੀਂ ਲੋਕ ਖੁਦ ਜਾਣਦੇ ਹੋ, ਜਿਨ੍ਹਾਂ ਨੇ ਟੇਸਟ ਕੀਤਾ ਹੈਗਾ, ਕਿ ਮੇਰੇ ਸਪਾਇਰਲ ਪੋਟੈਟੋ ਦਾ ਟੇਸਟ ਕੀ ਹੈਗਾ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਪਾਇਰਲ ਪੋਟੈਟੋ ਹੈਗਾ, ਅਸੀਂ ਖੁਦ ਪ੍ਰਿਪੇਅਰ ਕਰਦੇ ਹੈਗੇ ਆ, ਉਹਦਾ ਹਾਈਜੀਨ ਦਾ ਪੂਰਾ ਧਿਆਨ ਰੱਖੀਦਾ। ਆਲੂਆਂ ਨੂੰ ਅਸੀਂ ਡਬਲ ਡਬਲ ਵਾਸ਼ ਕਰੀਦਾ ਹੈਗਾ, ਘਰੋਂ ਵਾਸ਼ ਕਰਕੇ ਲੈ ਕੇ ਆਉਂਦੇ ਹੈਗੇ ਆ। ਇੱਥੇ ਆ ਕੇ ਜਿਹੜਾ ਸਾਡਾ ਫੋਰਚੂਨ ਤੇਲ ਹੈ, ਸਭ ਤੋਂ ਮੇਨ ਜਿਹੜੀ ਚੀਜ਼ ਹੈਗੀ ਹੈ, ਅਸੀਂ ਪਾਮ ਆਇਲ ਯੂਜ਼ ਨਹੀਂ ਕਰਦੇ ਹੈਗੇ, ਅਸੀਂ ਫੋਰਚੂਨ ਤੇਲ ਯੂਜ਼ ਕਰਦੇ ਹੈਗੇ ਆ। ਉਹਦੇ ਵਿੱਚ ਫਰਾਈ ਹੁੰਦਾ ਹੈਗਾ। ਫਿਰ ਸਾਡੀ ਮਿਊਨੀਜ਼ ਬ੍ਰਾਂਡਡ ਲੱਗਦੀ ਹੈਗੀ ਆ, ਵੀਵਾ ਵਗੈਰਾ ਅਸੀਂ ਯੂਜ਼ ਕਰਦੇ ਹੈਗੇ। ਕੋਈ ਵੀ ਥਰਡ ਕਲਾਸ ਅਸੀਂ ਕੋਈ ਵੀ ਚੀਜ਼ ਨਹੀਂ ਯੂਜ਼ ਕਰਦੇ ਹੈਗੇ। ਸਾਡੇ ਪੇਰੀ ਪੇਰੀ ਖੁਦ ਦਾ ਬਣਿਆ ਹੁੰਦਾ ਹੈ। ਮਤਲਬ ਸਾਡੇ ਮਸਾਲੇ ਤੇ ਮਤਲਬ ਸਾਡਾ ਸਪਾਇਰਲ ਪੋਟੈਟੋ ਦਾ ਕੋਈ ਕਿਸੇ ਦੇ ਨਾਲ ਮੁਕਾਬਲਾ ਹੀ ਨਹੀਂ ਹੈਗਾ। ਜਿਹੜਾ ਆਏਗਾ, ਉਹ ਖੁਦ ਬੋਲ ਸਕਦਾ ਕਿ ਸਪਾਇਰਲ ਪੋਟੈਟੋ ਕਿੱਦਾਂ ਲੱਗੇ ਤੁਹਾਨੂੰ। ਸਾਡਾ ਸਮੋਕੀ ਬੈਸਟ ਹੈ, ਜਿਹੜਾ ਕਿ ਮੈਂ ਖੁਦ ਇਨਵੈਂਟ ਕੀਤਾ, ਤੁਹਾਨੂੰ ਕਿਤੇ ਨਹੀਂ ਮਿਲੇਗਾ ਸਮੋਕੀ ਫਲੇਵਰ। ਔਰ ਦੂਸਰਾ ਸਾਡਾ ਬਰਗਰ ਹੈਗਾ, ਆ ਦੇਖੋ ਫੋਟੋ ਬਰਗਰ ਦੀ, ਇਹ ਦੇਖੋ। ਸਾਡਾ ਸਪੈਸ਼ਲ ਹੈਗਾ ਕਰੰਚੀ ਬਰਗਰ। ਇਹਦੇ ਲੋਕੀ ਫੈਨ ਨੇ ਜੀ, ਫੈਨ। ਇਹਦੇ ਅੰਦਰ ਜਿਹੜਾ ਅਸੀਂ ਮਸਾਲਾ ਪਾਈਦਾ ਨਾ ਸਪੈਸ਼ਲ, ਜਿਹੜਾ ਸਾਡਾ ਪਿਆਰ ਵਾਲਾ ਮਸਾਲਾ ਵਿੱਚ ਪੈਂਦਾ ਹੈਗਾ, ਉਹ ਤਾਂ ਗਜ਼ਬ ਹੈ। ਤੁਸੀਂ ਆ ਕੇ ਇੱਕ ਵਾਰੀ ਟਰਾਈ ਕਰੋ ਸਾਡਾ ਸਪਾਇਰਲ ਪੋਟੈਟੋ, ਸਾਡਾ ਕਰੰਚੀ ਬਰਗਰ। ਔਰ ਅੱਜ ਕੱਲ ਜਿਹੜਾ ਅਸੀਂ ਲੋਕਾਂ ਦੀ ਡਿਮਾਂਡ ਦੇ ਉੱਤੇ ਸਟਾਰਟ ਕੀਤਾ ਹੈਗਾ, ਉਹ ਹੈਗਾ ਸਾਡੇ ਵੈਜ ਮੋਮੋਸ, ਆਟਾ ਵੈਜ ਮੋਮੋਸ। ਮੇਨ ਮੈਂ ਖੁਦ ਪ੍ਰਿਪੇਅਰ ਕਰਦੀ ਹੈਗੀ ਆ। ਉਹਦੇ ਵਿੱਚ ਟੋਟਲੀ ਹੰਡਰਡ ਪਰਸੈਂਟ ਆਟਾ ਰਹਿੰਦਾ ਹੈਗਾ। ਮੈਂ ਖੁਦ ਪ੍ਰਿਪਰੇਸ਼ਨ ਕਰਦੀ ਹੈਗੀ ਆ। ਤੁਸੀਂ ਮੇਰੇ ਇਹਦੇ ਤੇ ਚੈਨਲ ਦੇ ਉੱਤੇ ਆ ਕੇ ਉਹਦੀ ਮੇਕਿੰਗ ਵੀ ਦੇਖ ਸਕਦੇ ਹੈਗੇ ਹੋ ਕਿ ਅਸੀਂ ਕਿ- ਕਿ- ਕਿੱਦਾਂ ਪ੍ਰਿਪੇਅਰ ਕਰਦੇ ਹੈਗੇ ਆਟਾ ਮੋਮੋਸ। ਸਾਡੇ ਕੋਲ ਕੁਰਕੁਰੇ ਆਟਾ ਮੋਮੋਸ ਵੀ ਮਿਲ ਜਾਣਗੇ, ਸਾਡੇ ਕੋਲ ਸਟੀਮ ਵਾਲੇ ਵੀ। ਹੁਣ ਲੋਕਾਂ ਦੀ ਡਿਮਾਂਡ ਹੈਗੀ ਹੈ ਕਿ ਅਸੀਂ ਪਨੀਰ ਸਟਾਰਟ ਕਰੀਏ। ਬਹੁਤ ਜਲਦ ਤੁਹਾਡੇ ਵਾਸਤੇ ਮੈਂ ਸਟੀਮ ਵੀ ਲੈ ਆਵਾਂਗੀ। ਸਾਡੀ ਸਟਾਲ ਦਾ ਜਿਹੜਾ ਨਾਮ ਹੈਗਾ ਹੈ, ਉਹ ਹੈਗਾ ਟਰਬਨ ਸ਼ੈਫ। ਟਰਬਨ ਸ਼ੈਫ ਹੈ, ਇਹਦੇ ਪਿੱਛੇ ਵੀ ਬਹੁਤ ਵੱਡਾ ਲੌਜੀਕ ਹੈ ਜਿਹਦੇ ਕਰਕੇ ਅਸੀਂ ਇਹ ਨਾਮ ਰੱਖਿਆ ਹੈਗਾ। ਔਰ ਜਿਹੜਾ ਜਿਹੜਾ ਮੇਰਾ ਇੰਸਟਾ ਪੇਜ ਹੈਗਾ, ਉਹ ਹੈਗਾ ਸਪਾਇਰਲ ਪੋਟੈਟੋ ਮੋਹਾਲੀ ਇਹ ਹੈਗਾ। ਤੁਸੀਂ ਵੀ ਫੋਲੋ ਕਰ ਸਕਦੇ ਹੋ ਸਪਾਇਰਲ ਪੋਟੈਟੋ ਮੋਹਾਲੀ ਨੂੰ, ਉਹਦੇ ਵਿੱਚ ਤੁਹਾਨੂੰ ਸਾਰੀ ਮੇਕਿੰਗ ਵੀ ਦਿਖ ਜਾਏਗੀ। ਔਰ ਪਹਿਲਾਂ ਅਸੀਂ ਜਿਹੜਾ ਆਪਣਾ ਸਟਾਲ ਲਗਾਉਂਦੇ ਹੁੰਦੇ ਸੀ ਨਾ, ਫੂਡ ਟਰੱਕ ਲਗਾਉਂਦੇ ਹੁੰਦੇ ਸੀ ਪਹਿਲਾਂ। ਸਾਡਾ ਫੂਡ ਟਰੱਕ ਦੋ ਸੌ ਫੀਟ ਰੋਡ ਦੇ ਉੱਤੇ ਵਿਸ਼ਾਲ ਮੈਗਾ ਮਾਰਟ ਦੇ ਕੋਲ ਅਸੀਂ ਉੱਥੇ ਲਗਾਉਂਦੇ ਸੀ। ਬਟ ਉੱਥੇ, ਹਾਂਜੀ, ਇੱਕ ਸੌ ਤੇਈ ਸੈਕਟਰ, ਇੱਕ ਸੌ ਤੇਈ ਸੈਕਟਰ ਖਰੜ ਦੇ ਵਿੱਚ ਲਗਾਉਂਦੇ ਸੀ।
ਫਿਰ ਉੱਥੇ ਥੋੜਾ ਜਿਹਾ ਪੁਲਿਸ ਵਗੈਰਾ ਤੰਗ ਕਰਦੀ ਸੀ, ਇਸ ਕਰਕੇ ਅਸੀਂ ਉੱਥੋਂ ਹਟ ਕੇ ਫਿਰ ਅਸੀਂ ਜਲਵਾਯੂ ਗੇਟ ਨੰਬਰ ਤਿੰਨ in front of G Mart, ਇਹਦੇ ਸਾਹਮਣੇ ਅਸੀਂ ਸਟਾਲ ਲਗਾਉਂਦੇ ਹੈਗੇ। ਹੁਣ ਅਸੀਂ ਆਪਣੇ ਟਰੱਕ ਦੇ ਉੱਤੇ ਨਹੀਂ ਹੈਗੇ, ਸਟਾਲ ਲਗਾਉਂਦੇ ਹੈਗੇ।
ਰਿਸਪੌਂਸ ਕਿੱਦਾਂ ਰਿਹਾ?
ਰਿਸਪੌਂਸ ਬਹੁਤ ਹੀ ਘੈਂਟ ਹੈ ਸਰ। ਜਿਹੜਾ ਖਾਂਦਾ ਹੈ ਮੁੜ ਕੇ ਆਂਦਾ ਹੈ, ਫੋਨ ਤੇ ਆਰਡਰ ਆਉਂਦੇ ਹੈ। ਹਜੇ ਸਵਿਗੀ ਜ਼ੋਮੈਟੋ ਮੈਂ ਬੰਦ ਕੀਤਾ ਹੋਇਆ ਕਿਉਂਕਿ ਮੇਰੀ ਹਜੇ ਲੋਕੇਸ਼ਨ ਚੇਂਜ ਹੋਈ ਹੈ। ਬਹੁਤ ਜਲਦ ਸਵਿਗੀ ਜ਼ੋਮੈਟੋ ਵੀ ਔਨ ਕਰ ਲਾਂਗੀ, ਕਿਉਂਕਿ ਉੱਥੇ ਸਵਿਗੀ ਜ਼ੋਮੈਟੋ ਹੈਗਾ ਸੀ, ਬਟ ਲੋਕੇਸ਼ਨ ਚੇਂਜ ਹੋ ਗਈ ਹੈ, ਇਸ ਕਰਕੇ ਸਵਿਗੀ ਸਵਿਗੀ ਜ਼ੋਮੈਟੋ ਮੈਂ ਆਫ ਕੀਤਾ ਹੋਇਆ ਹੈ।
ਕੁਛ ਹੋਰ ਐਡ ਔਨ ਕਰੋਗੇ ਆਈਟਮ?
ਠੀਕ ਹੈ। ਆਈਟਮਾਂ ਤਾਂ ਸਰ ਮੇਰੀਆਂ ਬਹੁਤ ਐਡ ਆਨ ਹੋ ਗਈਆਂ ਸਰ, ਨਵੀਆਂ ਨਵੀਆਂ ਆਈਟਮਾਂ ਬਹੁਤ ਆਈ ਜਾ ਰਹੀਆਂ ਹੈਗੀਆਂ। ਹੁਣ ਬਹੁਤ ਜਲਦੀ ਮੈਂ ਅਪ- ਅਪ- ਵੈਸੇ ਤੁਸੀਂ ਦੇਖਦੇ ਹੋ, ਮੈਂ ਬਹੁਤ ਸਾਰੀ ਆਈਟਮਾਂ ਨਵੀਂ ਲੈ ਕੇ ਆਂਦੀ ਰਹਿੰਦੀ ਹੈ, ਜਿਵੇਂ ਚੀਜ਼ ਬਾਲ ਵਗੈਰਾ। ਲੇਕਿਨ ਹੁਣ ਲੋਕਾਂ ਦੀ ਡਿਮਾਂਡ ਜਿਵੇਂ ਹੈਗੇ ਹੈ ਕਿ ਪਨੀਰ ਵਾਲੇ ਵੀ ਲੈ ਕੇ ਆਵਾਂ, ਤੇ ਪਨੀਰ ਵਾਲੇ ਵੀ ਵੈਜ ਮੋਮੋਸ ਲੈ ਕੇ ਆਵਾਂਗੀ। ਔਰ ਮੇਰਾ ਵੈਜ ਸੂਪ ਹੈਗਾ, ਵੈਜ ਸੂਪ ਵੀ ਬਹੁਤ ਜਲਦੀ ਸਟਾਰਟ ਕਰਨ ਵਾਲੀ ਹੈਗੀ ਹਾਂ ਸਰ।
ਲੋਕੇਸ਼ਨ?
ਲੋਕੇਸ਼ਨ ਸਰ ਇੱਕ ਸੌ ਤੇਈ ਸੈਕਟਰ, ਇਹ ਆਪਣਾ ਜਲਵਾਯੂ ਗੇਟ ਨੰਬਰ ਤਿੰਨ, in front of G Mart.
ਕਿੰਨਾ ਟਾਈਮਿੰਗ?
ਟਾਈਮਿੰਗ ਸਰ ਸਾਡੀ ਰਹਿੰਦੀ ਪੌਣੇ ਛੇ ਵਜੇ ਤੋਂ ਲੈ ਕੇ ਪੌਣੇ ਦਸ ਵਜੇ ਤੱਕ।
ਘਰਦਿਆਂ ਦੀ ਸਪੋਰਟ?
ਹਾਂਜੀ?
ਸਪੋਰਟ ਪਰਿਵਾਰ ਦੀ।
ਅੱਛਾ ਅੱਛਾ, ਘਰ ਵਾਲੀ ਸਪੋਰਟ ਸਰ, ਮੇਰੀ ਦੋ ਬੇਟੀਆਂ ਹੈਗੀਆਂ ਨੇ, ਉਹ ਦ- ਦੋਨੋਂ ਇੱਕ ਇੱਕ ਜੌਬ ਕਰਦੀ ਹੈਗੀ ਹੈ, ਇੱਕ ਪੜ੍ਹਦੀ ਹੈਗੀ ਹੈ। ਬਾਕੀ ਮੇਰੇ ਹਸਬੰਡ, ਅਸੀਂ ਦੋਨੋਂ ਲੜੀਏ ਨਾ, ਇਸ ਕਰਕੇ ਇਹ ਕੰਮ ਕਰੀਦਾ। ਔਰ ਸਰ ਹਾਂ, ਇੱਕ ਚੀਜ਼ ਮੈਂ ਹੋਰ ਬੋਲਾਂਗੀ, ਮੈਨੂੰ ਦੇਖ ਕੇ ਬਹੁਤ ਲੋਕ ਬੋਲਦੇ ਨੇ ਕਿ ਨਹੀਂ, ਤੁਹਾਡਾ ਬਿਜ਼ਨਸ ਬਹੁਤ ਵਧੀਆ, ਤੁਸੀਂ ਸ਼ਾਮੀ ਜਾਂਦੇ ਹੋ ਔਰ ਲਗਾ ਲੈਂਦੇ ਹੋ, ਦੋ ਘੰਟੇ ਜਿੰਨਾ ਪੈਸਾ ਕਮਾ ਲੈਂਦੇ ਹੈਗੇ ਹੋ। ਪਰ ਮੈਂ ਦੱਸਣਾ ਚਾਹੁੰਦੀ ਹਾਂ, ਇਸ ਦੋ ਘੰਟੇ ਦੇ ਪਿੱਛੇ ਨਾ ਮੇਰੀ ਸਾਰਾ ਦਿਨ ਦੀ ਮਿਹਨਤ ਹੁੰਦੀ ਹੈ। ਮੈਂ ਸਵੇਰੇ ਸੱਤ ਵਜੇ ਤੋਂ ਲੱਗਦੀ ਹੈਗੀ ਆ, ਤਾਂ ਜਾ ਕੇ ਕਿਤੇ ਮੇਰੇ ਮੋਮੋਜ਼ ਬਣਦੇ ਨੇ, ਮੇਰੇ ਸਪਰਿੰਗ ਰੋਲ ਬਣਦੇ ਨੇ, ਮੇਰਾ ਸਾਰਾ ਕੰਮ ਹੁੰਦਾ, ਮੇਰੀ ਚਟਨੀਆਂ ਬਣਦੀਆਂ ਨੇ। ਤੇ ਮਤਲਬ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਲੈਂਦੇ ਕਿ ਦੋ ਘੰਟੇ ਚ ਇੰਨਾ ਕਮਾ ਲੈਂਦੀ ਹੈਗੀ ਹੈ, ਉਹਦੇ ਪਿੱਛੇ ਕਿਸੇ ਦੇ ਐਫਰਟ ਵੀ ਦੇਖੋ ਕਿ ਮੈਂ ਕਿੰਨੀ ਮਿਹਨਤ ਕਰਦੀ ਹੈਗੀ ਆ। ਮੇਰੇ ਹੱਥ ਵੀ ਕਈ ਵਾਰੀ ਜਲ ਜਾਂਦੇ ਨੇ, ਬਹੁਤ ਕੁਝ ਮਿਹਨਤ ਕਰਨੀ ਪੈਂਦੀ ਹੈ ਪਾਉਣ ਵਾਸਤੇ, ਬਟ ਮੈਨੂੰ ਸ਼ੌਕ ਹੈ, ਮੈਂ ਕਰਦੀ ਹੈਗੀ ਆ। ਤੇ ਤੁਸੀਂ ਵੀ ਜੇ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਜ਼ਰੂਰ। ਯੂਥ ਨੂੰ ਮੈਸੇਜ ਇਹ ਦੇਣਾ ਚਾਹਾਂਗੀ ਸਰ ਕਿ ਜਿੰਨਾ ਹੋ ਸਕੇ ਤੁਸੀਂ ਮਿਹਨਤ ਕਰੋ, ਮਿਹਨਤ ਤੋਂ ਨਾ ਕਤਰਾਓ। ਸਵੇਰੇ ਸਵੇਰੇ ਜਲਦੀ ਉੱਠੋ, ਜਿੰਨਾ ਜਲਦੀ ਉੱਠੋਗੇ ਤੁਹਾਨੂੰ ਓਨਾ ਟਾਈਮ ਮਿਲ ਜਾਏਗਾ ਤੁਹਾਡੀ ਪ੍ਰਿਪਰੇਸ਼ਨ ਵਾਸਤੇ, ਤਾਂ ਕਿ ਤੁਸੀਂ ਅੱਗੇ ਵਧ ਸਕੋ ਔਰ ਜ਼ਿਆਦਾ ਤੋਂ ਜ਼ਿਆਦਾ ਆਪਣੀ ਇਨਕਮ। ਅੱਜ ਕੱਲ੍ਹ ਮੇਨ ਹੈਗਾ ਇਨਕਮ। ਜੇ ਤੁਹਾਡੇ ਕੋਲ ਪੈਸਾ ਹੈ ਤੇ ਤੁਹਾਡਾ ਹੱਥ ਜਿਹੜਾ ਬੰਦ ਹੈਗਾ, ਉਹ ਤੁਹਾਡਾ ਇੱਕ ਜਿਹਨੂੰ ਬੋਲ ਸਕਦੇ ਆ ਮੋਟੀਵੇਸ਼ਨ ਹੈਗਾ, ਜਿਹੜਾ ਅੱਗੇ ਵਧ ਸਕਦਾ ਹੈਗਾ।
ਕਿੰਨੇ ਸਾਲ ਹੋ ਗਏ?
ਮੈਨੂੰ ਤਿੰਨ ਸਾਲ ਹੋ ਗਏ ਸਰ, ਤਿੰਨ ਸਾਲ।
ਮਤਲਬ ਪ- ਪਹਿਲੇ ਦੋ ਤਿੰਨ ਦਿਨ ਕਿੱਦਾਂ ਰਿਹਾ?
ਫਰਸਟ ਡੇ ਤੇ ਮੈਂ ਦੱਸ ਰਹੀ ਸਰ, ਅਠਾਰਾਂ ਸਪਾਇਰਲ ਗਈ ਸੀ ਮੇਰੇ।
ਮਤਲਬ ਕਈ ਵਾਰੀ ਸ਼ਰਮ ਆਉਂਦੀ ਹੈ ਜਾਂ ਬੰਦਾ ਥੋੜਾ ਝਿਜਕਦਾ ਹੈ।
ਨਹੀਂ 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 ਸਰ, ਤੁਸੀਂ ਬਿਲੀਵ ਨਹੀਂ ਕਰੋਗੇ ਸਰ, ਮੈਂ ਜਬ- ਜਬਲਪੁਰ ਦੇ ਵਿੱਚ ਹੈਗੀ ਸੀ। ਜੇ ਮੇਰੇ ਜਬਲਪੁਰ ਵਾਲੇ ਬੰਦੇ ਦੇਖ ਰਹੇ ਹੋਣਗੇ ਨਾ, ਮੈਂ ਸਾਰਾ ਦਿਨ ਕਲੱਬਾਂ 'ਚ ਘੁੰਮਣ ਵਾਲੀ ਬੰਦੀ ਹਾਂ।
ਜਬਲਪੁਰ ਐਮਪੀ?
ਐਮਪੀ ਜਬਲਪੁਰ, ਹਾਂਜੀ, ਉੱਥੇ ਰਹਿੰਦੀ ਸੀ। ਮੈਂ ਸਾਰਾ ਦਿਨ ਕਲੱਬਸ 'ਚ ਘੁੰਮਦੀ ਸੀ, ਉੱਥੇ ਦੇ ਲੋਕਾਂ ਨੂੰ ਪਤਾ ਮੇਰੀ ਕਿੰਨੀ ਲਗਜ਼ਰੀ ਲਾਈਫ ਸੀ। ਬਟ ਜਦੋਂ ਤਾਂ ਪੰਜਾਬ ਮੈਂ ਇਸ ਕਰਕੇ ਕਿ ਉਹ- ਮੇਰੇ ਐਕਚੁਅਲੀ ਮੰਮੀ ਪਾਪਾ ਦੀ ਦੋਨਾਂ ਦੀ ਡੈਥ ਹੋ ਗਈ ਸੀ।
ਫਿਰ ਪੰਜਾਬ ਕਿੱਦਾਂ ਆ ਗਏ?
ਮੇਰੇ ਫਾਦਰ ਇਨ ਲਾਅ, ਮੇਰੀ ਮਦਰ ਇਨ ਲਾਅ, ਦੋਨਾਂ ਦੀ ਡੈਥ ਹੋ ਗਈ ਸੀ ਔਰ ਮੇਰੀ ਦੋ ਬੇਟੀਆਂ ਸੀ, ਉਹ ਵੀ ਇੱਥੇ ਪੰਜਾਬ 'ਚ ਪੜ੍ਹਦੀਆਂ ਸੀ। ਔਰ ਫਿਰ ਮੇਰੇ ਹਸਬੰਡ ਸਿੰਗਲ ਸੀ ਤੇ ਫਿਰ ਮੈਨੂੰ ਸੀ ਕਿ ਉੱਥੇ ਕੌਣ ਹੀ ਰਹੇ ਇਕੱਲਾ ਪਰਿਵਾਰ ਦੇ ਵਿੱਚ। ਇੱਥੇ ਮੇਰੇ ਭੈਣ ਭਰਾ ਅੰਬਾਲੇ 'ਚ ਰਹਿੰਦੇ ਨੇ ਤੇ ਇਹ ਸੀ ਕਿ ਪਰਿਵਾਰ ਨੇੜੇ ਹੋਏ ਤੇ ਤਾਂ ਉੱਥੇ ਅਸੀਂ ਸੇਲ ਕਰਕੇ ਇੱਧਰ ਆ ਗਏ ਹੈਗੇ ਆ। ਪਰ ਬਾਬਾ ਜੀ ਜਾਣਦੇ ਨੇ, ਅਸੀਂ ਤੇ ਆਪਣੇ ਵੱਲੋਂ ਮਿਹਨਤ ਕਰ ਰਹੇ ਹੈਗੇ ਆ ਕਿ ਅਸੀਂ ਦੇਖੋ ਜੇ ਹੋਇਆ ਤੇ ਜ਼ਰੂਰ ਅਸੀਂ ਸ਼ਾਪ ਲੈ ਲਾਂਗੇ ਆਪਣੀ ਇੱਕ। ਵੈਸੇ ਜੇ ਮੇਰੇ ਮੇਰੇ ਜਿਹੜੇ ਸੁਪਨੇ ਹੈਗੇ ਆ, ਮੇਰਾ ਖੁਦ ਦਾ ਇੱਕ ਟਰਬਨ ਸ਼ੈਫ ਦਾ ਰੈਸਟੋਰੈਂਟ ਹੋਏਗਾ ਸਰ।
ਮੈਂ ਇਹ ਬੋਲਣਾ ਚਾਹਾਂਗੀ ਕਿ ਜਿਹੜੇ ਵੀ ਮੇਰੇ ਪੁਰਾਣੇ ਕਸਟਮਰ ਹੈ, ਉਹ ਤੇ ਮੇਰੇ ਕੋਲ ਆਂਦੇ ਆਂਦੇ ਨੇ। ਜਿਹੜੇ ਵੀ ਇਹ ਵੀਡੀਓ ਦੇਖ ਰਹੇ ਨੇ, ਮੇਰੇ ਕਹਿਣ ਤੇ ਇੱਕ ਵਾਰੀ ਟੇਸਟ ਕਰਕੇ ਜਾਓ। ਜੇ ਨਾ ਵਧੀਆ ਲੱਗੇ, ਬੇਸ਼ੱਕ ਕਮੈਂਟ ਦੇ ਵਿੱਚ ਲਿਖ ਕੇ ਜਾਇਓ ਕਿ ਵਧੀਆ ਨਹੀਂ ਸੀ ਤੁਹਾਡਾ ਫੂਡ। ਇਸ ਤੋਂ ਜ਼ਿਆਦਾ ਤਾਂ ਮੈਂ ਕੁਝ ਹੋਰ ਬੋਲ ਨਹੀਂ ਸਕਦੀ। ਖਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਇੱਥੇ ਦਾ ਟੇਸਟ ਕਿੱਦਾਂ ਦਾ ਹੈ।